ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Rochak Punjabi kahaniya ਚੈਨਲ ਤੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਮੇਰਾ ਵਿਆਹ ਘਰਦਿਆਂ ਨੇ ਛੋਟੀ ਉਮਰ ਹੀ ਵਿੱਚ ਹੀ ਕਰ ਦਿੱਤਾ ਸੀ। ਉਦੋਂ ਜ਼ਮਾਨਾ ਸੀ ਇੱਦਾਂ ਦਾ ਹੁੰਦਾ ਸੀ ਕਿ ਸਾਰੇ ਕਹਿੰਦੇ ਸੀ ਕਿ ਪਹਿਲਾਂ ਕੁੜੀ ਦਾ ਵਿਆਹ ਕਰ ਦਿਓ, ਮੁੰਡਾ ਤਾਂ ਫਿਰ ਆਪੇ ਵਿਆਹਿਆ ਜਾਊਗਾ। ਮੈਂ ਸਾਰੇ ਰਿਸ਼ਤੇਦਾਰੀਆਂ ਵਿੱਚੋਂ ਹੀ ਵੱਡੀ ਸੀ, ਇਸੇ ਕਰਕੇ ਮੇਰਾ ਵਿਆਹ ਪਹਿਲਾਂ ਹੋਇਆ ਸੀ। ਵਿਆਹ ਵਾਲੇ ਦਿਨ ਵੀ ਮੈਨੂੰ ਕੋਈ ਜ਼ਿਆਦਾ ਸੁੱਧ ਬੁੱਧ ਨਹੀਂ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰੀ ਸੱਸ, ਮੇਰੇ ਘਰ ਵਾਲਾ ਤੇ ਮੇਰਾ ਇੱਕ ਚਾਚਾ ਸਹੁਰਾ ਤੇ ਚਾਚੀ ਸੱਸ ਤੇ ਇੱਕ ਉਹਨਾਂ ਦੀ ਬੇਟੀ ਸੀ। ਚਾਚੀ ਜੀ ਦੀ ਬੇਟੀ ਦਾ ਮੇਰੇ ਨਾਲ ਵੀ ਮੇਰੀਆਂ ਸਹੇਲੀਆਂ ਵਰਗਾ ਹੀ ਪਿਆਰ ਪੈ ਗਿਆ ਸੀ। ਮੇਰੇ ਸਹੁਰੇ ਦੀ ਤਾਂ ਮੇਰੇ ਵਿਆਹ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਮੇਰੇ ਵਿਆਹ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਸਾਰਾ ਕੰਮ ਸਿਖਾਇਆ ਸੀ। ਚੰਗੀ ਕਰਮਾਂ ਨੂੰ ਤੇ ਚੰਗੀ ਸੱਸ ਮਿਲ ਗਈ ਸੀ। ਉਹ ਮੈਨੂੰ ਕੋਈ ਵੀ ਤਾਨਾ ਮਿਹਣਾ ਨਹੀਂ ਦਿੰਦੀ ਸੀ। ਉਹਨੇ ਤਾਂ ਮੇਰਾ ਬੜਾ ਸਾਥ ਦਿੱਤਾ, ਮੈਨੂੰ ਸਾਰਾ ਕੰਮ ਸਿਖਾਇਆ, ਕਦੇ ਕੁਝ ਨਹੀਂ ਕਿਹਾ। ਬੇਸ਼ੱਕ ਮੈਨੂੰ ਪਹਿਲਾਂ ਵਿਆਹ ਤੋਂ ਕੰਮ ਨਹੀਂ ਸੀ ਆਉਂਦਾ, ਪਰ ਉਹਨੇ ਰਿਸ਼ਤੇਦਾਰਾਂ ਵਿੱਚ ਕਦੇ ਵੀ ਇਸ ਗੱਲ ਦਾ ਮੁਸ਼ਕ ਨਹੀਂ ਕੱਢਿਆ ਸੀ ਕਿ ਉਹ ਹਮੇਸ਼ਾ ਮੈਨੂੰ ਚੰਗੀ ਹੀ ਕਹਿੰਦੀ ਸੀ ਕਿ ਮੇਰੀ ਨੂੰਹ ਤਾਂ ਬੜੀ ਹੀ ਚੰਗੀ ਆ। ਮੇਰੇ ਘਰ ਵਾਲਾ ਵੀ ਚੰਗਾ ਸੀ, ਪਰ ਉਹ ਉਮਰ ਵਿੱਚ ਥੋੜ੍ਹਾ ਜਿਹਾ ਵੱਡਾ ਸੀ, ਪਰ ਮੇਰਾ ਉਹ ਬੜਾ ਹੀ ਮੋਹ ਕਰਦਾ ਸੀ ਤੇ ਮੇਰਾ ਖਿਆਲ ਵੀ ਬੜਾ ਰੱਖਦਾ ਸੀ। ਫਿਰ ਮੈਂ ਬੜੀ ਹੀ ਜਲਦੀ ਪ੍ਰੈਗਨੈਂਟ ਹੋ ਗਈ ਤੇ ਫਿਰ ਮੇਰੇ ਦੋ ਨਿਆਣੇ ਹੋ ਗਏ। ਜਲਦੀ ਜਲਦੀ ਪ੍ਰੈਗਨੈਂਟ ਹੋਣ ਦਾ ਕਾਰਨ ਵੀ ਇਹੀ ਸੀ ਕਿ ਮੇਰੀ ਉਮਰ ਛੋਟੀ ਸੀ। ਮੇਰੀ ਛੋਟੀ ਉਮਰ ਵਿੱਚ ਹੀ ਦੋ ਜੁੜਵੇਂ ਬੱਚਿਆਂ ਨੂੰ ਮੈਂ ਜਨਮ ਦਿੱਤਾ ਸੀ। ਇੱਕ ਮੁੰਡਾ ਸੀ ਤੇ ਇੱਕ ਕੁੜੀ ਸੀ। ਪਰ ਮੇਰੀ ਸੱਸ ਨੇ ਉਸ ਟਾਈਮ ਮੇਰੀ ਬੜੀ ਕੇਅਰ ਕੀਤੀ ਸੀ। ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ ਸੀ, ਪਰ ਘਰ ਦੇ ਕੰਮ ਕਰਨੇ ਮੈਨੂੰ ਥੋੜ੍ਹੇ ਜਿਹੇ ਔਖੇ ਲੱਗਦੇ ਸੀ, ਕਿਉਂਕਿ ਮੇਰੀ ਉਮਰ ਜ਼ਿਆਦਾ ਨਹੀਂ ਸੀ। ਪਰ ਫਿਰ ਵੀ ਮੇਰੀ ਸੱਸ ਮੇਰੀ ਮਦਦ ਕਰ ਹੀ ਦਿੰਦੀ ਸੀ। ਇੱਕ ਦਿਨ ਮੇਰੇ ਤੇ ਅਜਿਹਾ ਦਿਨ ਆਇਆ ਜਿਸ ਨੇ ਮੇਰੀ ਪੂਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਅਚਾਨਕ ਮੇਰੇ ਘਰ ਵਾਲੇ ਨੂੰ ਰਾਤ ਨੂੰ ਸੁੱਤੇ ਪਏ ਨੂੰ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ। ਇਹ ਦੁੱਖ ਮੇਰੇ ਲਈ ਬਹੁਤ ਵੱਡਾ ਸੀ, ਕਿਉਂਕਿ ਮੈਂ ਅਜੇ ਛੋਟੀ ਉਮਰ ਵਿੱਚ ਸੀ ਤੇ ਛੋਟੀ ਉਮਰ ਵਿੱਚ ਵਿਧਵਾ ਹੋਣਾ ਮੇਰੇ ਲਈ ਬਹੁਤ ਵੱਡਾ ਸਦਮਾ ਸੀ। ਪਰ ਮੇਰੀ ਚਾਚੀ ਸੱਸ ਅਤੇ ਉਸਦੀ ਕੁੜੀ ਨੇ ਮੈਨੂੰ ਬੜਾ ਹੀ ਹੌਸਲਾ ਦਿੱਤਾ। ਉਹਨਾਂ ਦੇ ਹੌਸਲੇ ਨੇ ਮੇਰੇ ਵਿੱਚ ਤਾਂ ਜਾਨ ਪਾ ਦਿੱਤੀ ਤੇ ਮੈਂ ਫਿਰ ਆਪਣੇ ਬੱਚਿਆਂ ਦੀ ਖਾਤਰ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਘਰ ਵਿੱਚ ਇਹ ਦਿਨ ਵੀ ਆਊਗਾ, ਇੱਕ ਦਿਨ ਸਾਡੇ ਤੇ ਕਹਿਰ ਟੁੱਟੇਗਾ। ਵੱਡਾ ਕਹਿਰ ਉਦੋਂ ਟੁੱਟਿਆ ਜਦੋਂ ਮੇਰੇ ਚਾਚੇ ਸਹੁਰੇ ਦੀ ਕੁੜੀ ਘਰੋਂ ਭੱਜ ਗਈ। ਅਸੀਂ ਦੁਬਾਰਾ ਫਿਰ ਇੱਕ ਵਾਰ ਟੁੱਟ ਗਏ। ਮੇਰੀ ਚਾਚੀ ਸੱਸ ਤੋਂ ਇਹ ਸਦਮਾ ਬਰਦਾਸ਼ਤ ਨਾ ਹੋਇਆ ਤੇ ਇੱਕ ਦਿਨ ਚਾਚੀ ਨੇ ਆਤਮ ਹੱਤਿਆ ਕਰ ਲਈ। ਹੁਣ ਸਾਨੂੰ ਤਾਂ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਕੀ ਕਰੀਏ, ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮੇਰਾ ਚਾਚਾ ਸਹੁਰਾ ਹਮੇਸ਼ਾ ਹੀ ਮੇਰੇ ਵੱਲ ਟੇਢਾ ਟੇਢਾ ਝਾਕਦਾ ਰਹਿੰਦਾ ਸੀ।
ਜੇ ਕਿਤੇ ਮੈਂ ਕੱਪੜੇ ਧੋਂਦੀ ਜਾਂ ਬੌਂਕਰ ਮਾਰਦੀ, ਕੋਡੀ ਸਿੱਧੀ ਹੁੰਦੀ ਤਾਂ ਉਹ ਮੈਨੂੰ ਬੜੀ ਹੀ ਗੌਰ ਨਾਲ ਵੇਖਦਾ ਸੀ। ਬਸ ਮੈਂ ਸ਼ਰਮ ਦੀ ਮਾਰੀ ਸਿਰ ਝੁਕਾ ਕੇ ਕੰਮ ਕਰਨ ਲੱਗ ਜਾਂਦੀ ਸੀ। ਮੈਂ ਤਾਂ ਹੁਣ ਆਪਣੇ ਜਵਾਕ ਪਾਲਣੇ ਹੀ ਸੀ। ਮੇਰੀ ਸੱਸ ਦਾ ਤੇ ਮੇਰੀ ਚਾਚੀ ਦਾ ਬੜਾ ਮੋਹ ਸੀ। ਮੇਰੀ ਸੱਸ ਸਾਰਾ ਦਿਨ ਚਾਚੀ ਦੀਆਂ ਯਾਦਾਂ ਵਿੱਚ ਹੀ ਗੁਆਚੀ ਰਹਿੰਦੀ, ਕਦੇ ਕੁੜੀ ਨੂੰ ਯਾਦ ਕਰਕੇ ਰੋਂਦੀ ਕਿ ਸਾਡੇ ਦੋਹਾਂ ਘਰਾਂ ਵਿੱਚ ਇੱਕ ਧੀ ਸੀ, ਉਹਨੇ ਵੀ ਸਾਨੂੰ ਜਿਉਂਦਿਆਂ ਨੂੰ ਮਾਰ ਮੁਕਾਇਆ। ਮੇਰੀ ਸੱਸ ਦਾ ਕੰਮ ਕਰਨ ਵੇਲੇ ਧਿਆਨ ਕਿਤੇ ਹੋਰ ਹੀ ਹੁੰਦਾ ਸੀ ਤੇ ਇੱਕ ਦਿਨ ਉਸ ਦੀ ਇਸ ਗਲਤੀ ਨੇ ਉਸ ਦੀ ਜਾਨ ਲੈ ਲਈ। ਮੇਰੀ ਸੱਸ ਪਸ਼ੂਆਂ ਨੂੰ ਪੱਖਾ ਲਗਾ ਰਹੀ ਸੀ, ਉਸ ਨੂੰ ਪਤਾ ਨਾ ਲੱਗਿਆ ਕਿ ਤਾਰ ਨੰਗੀ ਸੀ ਤੇ ਉਸ ਦਾ ਹੱਥ ਲੱਗ ਗਿਆ ਤੇ ਮੇਰੀ ਸੱਸ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਉਸ ਦਿਨ ਤਾਂ ਮੈਂ ਬੇਹੋਸ਼ ਹੋ ਕੇ ਡਿੱਗ ਪਈ ਸੀ, ਕਿਉਂਕਿ ਵਿਆਹ ਤੋਂ ਬਾਅਦ ਮੈਨੂੰ ਇੱਕ ਤੋਂ ਬਾਅਦ ਇੱਕ ਸਦਮਾ ਲੱਗਦਾ ਆ ਰਿਹਾ ਸੀ ਤੇ ਮੈਨੂੰ ਅਗਲੇ ਦਿਨ ਹੋਸ਼ ਆਈ ਸੀ। ਉਦੋਂ ਤੱਕ ਮੇਰੀ ਸੱਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਸੀ। ਹੁਣ ਘਰ ਵਿੱਚ ਮੈਂ ਤੇ ਚਾਚਾ ਸਹੁਰਾ ਹੀ ਰਹਿ ਗਏ ਸੀ। ਮੈਂ ਇਕੱਲੀ ਹੋ ਗਈ ਸੀ, ਬੱਚੇ ਵੀ ਛੋਟੇ ਸੀ। ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਮਾਂ ਪਿਓ ਚਾਹੁੰਦੇ ਸੀ ਕਿ ਉਹ ਮੈਨੂੰ ਪਿੰਡ ਲੈ ਜਾਣ, ਪਰ ਹੁਣ ਪਿੰਡ ਜਾ ਕੇ ਵੀ ਕੀ ਕਰ ਸਕਦੀ ਸੀ ਤੇ ਇੱਥੇ ਵੀ ਘਰ ਵਾਲੇ ਤੋਂ ਬਿਨਾਂ ਜ਼ਿੰਦਗੀ ਕੱਟਣੀ ਬੜੀ ਔਖੀ ਲੱਗਦੀ ਸੀ। ਪਰ ਮੈਂ ਹਮੇਸ਼ਾ ਸੋਚਦੀ ਸੀ ਕਿ ਮੈਂ ਆਪਣੇ ਬੱਚਿਆਂ ਨਾਲੋਂ ਦੂਰ ਨਹੀਂ ਹੋਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਮੈਂ ਆਪਣੇ ਮਾਂ-ਬਾਪ ਨੂੰ ਕਹਿ ਦਿੱਤਾ ਸੀ, ਜੇ ਮੇਰੇ ਕਰਮਾਂ ਵਿੱਚ ਸੁੱਖ ਹੁੰਦਾ ਤਾਂ ਰੱਬ ਮੇਰੇ ਘਰ ਵਾਲੇ ਨੂੰ ਹੀ ਕਿਉਂ ਲੈ ਕੇ ਜਾਂਦਾ। ਜੋ ਮੇਰੇ ਕਰਮਾਂ ਵਿੱਚ ਸੀ ਉਹ ਮੈਨੂੰ ਮਿਲ ਗਿਆ। ਹੁਣ ਮੈਂ ਇੱਥੇ ਜਿਉਣਾ ਤੇ ਇੱਥੇ ਹੀ ਮਰਨਾ। ਮੈਂ ਇਸ ਘਰ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ, ਕਿਉਂਕਿ ਜੇ ਰੱਬ ਨੇ ਮੇਰੇ ਘਰ ਵਾਲੇ ਤੋਂ ਬਾਅਦ ਮੇਰੀ ਸੱਸ ਸੀ ਤੇ ਉਹੀ ਮੇਰਾ ਸਹਾਰਾ ਸੀ, ਤੇ ਅੱਜ ਰੱਬ ਨੇ ਮੇਰਾ ਉਹ ਸਹਾਰਾ ਵੀ ਮੇਰੇ ਤੋਂ ਖੋਹ ਲਿਆ ਸੀ। ਮੇਰਾ ਤਾਂ ਰੋ ਰੋ ਕੇ ਬੁਰਾ ਹਾਲ ਸੀ ਤੇ ਮੈਂ ਰੱਬ ਨੂੰ ਕਹਿ ਰਹੀ ਸੀ ਕਿ ਰੱਬਾ, ਤੂੰ ਮੇਰੇ ਨਾਲ ਇੱਦਾਂ ਕਿਉਂ ਕਰ ਰਿਹਾ? ਮੈਂ ਆਪਣੀ ਸੱਸ ਨੂੰ ਬਹੁਤ ਪਿਆਰ ਕਰਦੀ ਸੀ, ਕਿਉਂਕਿ ਉਹ ਮੇਰੀ ਸੱਸ ਬਣ ਕੇ ਨਹੀਂ, ਮਾਂ ਬਣ ਕੇ ਹੀ ਰਹਿੰਦੀ ਸੀ। ਸਾਰੇ ਕੰਮ ਮੈਨੂੰ ਉਹਨੇ ਹੀ ਸਿਖਾਏ ਸੀ। ਮੈਂ ਵੀ ਉਸ ਦਾ ਮੋਹ ਕਿਉਂ ਨਾ ਕਰਦੀ? ਦੁੱਖ ਤਾਂ ਮੈਨੂੰ ਆਪਣੇ ਘਰ ਵਾਲੇ ਦੀ ਮੌਤ ਦਾ ਹੀ ਬਹੁਤ ਸੀ, ਪਰ ਮੈਂ ਸੱਸ ਦੇ ਸਹਾਰੇ ਫਿਰ ਵੀ ਦਿਨ ਕੱਟ ਰਹੀ ਸੀ। ਮੇਰੇ ਮੰਮੀ ਡੈਡੀ ਆਏ ਤੇ ਉਹ ਵੀ ਰੋਂਦੇ ਨਹੀਂ ਝੱਲੇ ਜਾ ਰਹੇ ਸੀ। ਮੰਮੀ ਕਹਿ ਰਹੇ ਸੀ ਕਿ ਮੇਰੀ ਧੀ ਦਾ ਇੱਕੋ ਇੱਕ ਸਹਾਰਾ ਸੀ ਇਸ ਘਰ ਵਿੱਚ, ਉਹ ਵੀ ਚਲਿਆ ਗਿਆ। ਮੇਰੇ ਮੰਮੀ ਡੈਡੀ ਕਹਿਣ ਲੱਗੇ ਕਿ ਪੁੱਤ, ਹੁਣ ਤੂੰ ਇੱਥੇ ਇਕੱਲੀ ਕਿਹਦੇ ਕੋਲ ਰਵੇਂਗੀ? ਚੱਲ ਸਾਡੇ ਨਾਲ ਚੱਲ, ਅਸੀਂ ਤੈਨੂੰ ਉੱਥੇ ਰੱਖ ਲਵਾਂਗੇ। ਪਰ ਮੈਂ ਆਪਣੇ ਪੇਕੇ ਘਰ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮੇਰੀ ਭਰਜਾਈ ਬੜੇ ਹੀ ਕੱਬੇ ਸੁਭਾਅ ਦੀ ਸੀ। ਉਹ ਤਾਂ ਮੈਨੂੰ ਉੱਥੇ ਇੱਕ ਦਿਨ ਗਈ ਨੂੰ ਨਹੀਂ ਜਰਦੀ ਸੀ, ਹੁਣ ਉਹਨੇ ਮੈਨੂੰ ਕਿੱਥੇ ਜਰਨਾ ਸੀ। ਇਸ ਕਰਕੇ ਮੈਂ ਆਪਣੇ ਮਾਂ-ਬਾਪ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਮੇਰੇ ਮੰਮੀ ਕਹਿ ਰਹੇ ਸੀ ਕਿ ਪੁੱਤ, ਤੂੰ ਇਕੱਲੀ ਆਪਣੇ ਚਾਚੇ ਸਹੁਰੇ ਕੋਲ ਕਿਵੇਂ ਰਵੇਂਗੀ? ਮੈਨੂੰ ਵੀ ਕਦੀ-ਕਦੀ ਇਹ ਗੱਲ ਸੋਚ ਕੇ ਡਰ ਲੱਗਦਾ ਸੀ ਕਿ ਚਾਚਾ ਪਹਿਲਾਂ ਹੀ ਮੇਰੇ ਵੱਲ ਮਾੜੀ ਨਿਗਾਹ ਨਾਲ ਦੇਖਦਾ ਸੀ ਤੇ ਹੁਣ ਮੈਨੂੰ ਚਾਚੇ ਦੇ ਕੋਲ ਰਹਿਣਾ ਬਹੁਤ ਔਖਾ ਲੱਗਦਾ ਸੀ, ਪਰ ਮੈਂ ਆਪਣੇ ਪੇਕੇ ਘਰ ਵੀ ਨਹੀਂ ਜਾ ਸਕਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਬੱਚੇ ਨੂੰ ਜੋ ਇਸ ਘਰ ਵਿੱਚ ਸਾਰੇ ਹੱਕ ਮਿਲਣਗੇ, ਉਹ ਨਾਨਕੇ ਘਰ ਵਿੱਚ ਨਹੀਂ ਮਿਲਣਗੇ। ਉੱਥੇ ਤਾਂ ਮੇਰੇ ਬੱਚਿਆਂ ਨੂੰ ਠੋਕਰਾਂ ਹੀ ਖਾਣ ਨੂੰ ਮਿਲਣਗੀਆਂ ਤੇ ਠੋਕਰਾਂ ਹੀ ਮੈਨੂੰ ਵੱਜਣਗੀਆਂ। ਇਸ ਕਰਕੇ ਮੈਂ ਸਭ ਕੁਝ ਰੱਬ ਤੇ ਹੀ ਛੱਡ ਦਿੱਤਾ। ਮੇਰੀ ਸੱਸ ਦੀ ਮੌਤ ਤੋਂ ਮਹੀਨਾ ਕੁ ਬਾਅਦ ਤਾਂ ਮੇਰਾ ਚਾਚਾ ਸਹੁਰਾ ਵਧੀਆ ਰਿਹਾ। ਜੋ ਵੀ ਸੌਦਾ ਪੱਤਾ ਹੁੰਦਾ, ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ, ਉਹ ਮੈਨੂੰ ਲਿਆ ਕੇ ਦੇ ਦਿੰਦਾ ਸੀ। ਇੱਕ ਦਿਨ ਮੈਂ ਬਾਥਰੂਮ ਵਿੱਚ ਕੱਪੜੇ ਧੋ ਰਹੀ ਸੀ ਤਾਂ ਮੇਰਾ ਚਾਚਾ ਸਹੁਰਾ ਬਹਾਨੇ ਨਾਲ ਮੇਰੇ ਮਗਰ ਆ ਗਿਆ। ਕਹਿਣ ਲੱਗਾ, "ਭਾਈ, ਪਾਣੀ ਗਰਮ ਹੈਗਾ, ਜੇ ਗਰਮ ਤਾਂ ਗੀਜ਼ਰ ਹੀ ਛੱਡ ਦੇ।" ਜਦੋਂ ਵੀ ਮੈਂ ਪਿੱਛੇ ਮੁੜ ਕੇ ਕਹਿਣ ਲੱਗੀ ਕਿ ਹਾਂਜੀ ਚਾਚਾ ਜੀ, ਪਾਣੀ ਗਰਮ ਹੈਗਾ, ਤਾਂ ਚਾਚੇ ਨੇ ਮੇਰੀ ਇੱਕਦਮ ਬਾਂਹ ਫੜ ਲਈ। ਕਹਿਣ ਲੱਗਾ, "ਪਾਣੀ ਤਾਂ ਗਰਮ ਹੈਗਾ ਹੀ ਆ, ਤੂੰ ਵੀ ਹੁਣ ਥੋੜ੍ਹੀ ਗਰਮ ਹੋ ਜਾ।" ਮੈਂ ਕਿਹਾ, "ਚਾਚਾ ਜੀ, ਤੁਸੀਂ ਇਹ ਕੀ ਕਹਿ ਰਹੇ ਹੋ?" ਚਾਚੇ ਨੇ ਫਿਰ ਮੇਰੀ ਇੱਕ ਨਾ ਸੁਣੀ ਤੇ ਹੌਲੀ-ਹੌਲੀ ਫਿਰ ਮੇਰੀ ਛਾਤੀ ਤੇ ਹੱਥ ਫੇਰਨ ਲੱਗ ਗਿਆ। ਚਾਚੇ ਨੇ ਇਸ ਤਰ੍ਹਾਂ ਕਰਨ ਨਾਲ ਮੈਨੂੰ ਵੀ ਕੰਬਣੀ ਜਿਹੀ ਚੜ੍ਹ ਗਈ। ਮੈਂ ਚਾਚੇ ਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਚਾਚਾ ਮੇਰੇ ਪੱਟਾਂ ਤੇ ਹੱਥ ਫੇਰਨ ਲੱਗਾ। ਫਿਰ ਮੈਨੂੰ ਵੀ ਸਰੂਰ ਜਿਹਾ ਆਉਣ ਲੱਗ ਪਿਆ, ਕਿਉਂਕਿ ਮੇਰੀ ਵੀ ਚੜ੍ਹਦੀ ਜਵਾਨੀ ਸੀ। ਉਸ ਵੇਲੇ ਮੇਰੀ ਉਮਰ ਮਸਾਂ 24 ਕੁ ਸਾਲ ਦੀ ਸੀ ਤੇ ਮੈਂ ਵੀ ਚਾਚੇ ਨੂੰ ਰੋਕ ਨਾ ਸਕੀ। ਪਤਾ ਹੀ ਨਾ ਲੱਗਿਆ ਕਦੋਂ ਮੈਂ ਆਪਣਾ ਆਪ ਖੋ ਬੈਠੀ। ਚਾਚਾ ਮੈਨੂੰ ਬਾਥਰੂਮ ਵਿੱਚੋਂ ਚੱਕ ਕੇ ਬੈੱਡਰੂਮ ਵਿੱਚ ਲੈ ਗਿਆ। ਉੱਥੇ ਚਾਚੇ ਨੇ ਮੈਨੂੰ ਬੈੱਡ ਤੇ ਪਾ ਦਿੱਤਾ ਅਤੇ ਚਾਚਾ ਵੀ ਇਹ ਭੁੱਲ ਗਿਆ ਸੀ ਕਿ ਇਹ ਮੇਰੀ ਨੂੰਹ ਲੱਗਦੀ ਆ। ਚਾਚੇ ਨੇ ਹੌਲੀ-ਹੌਲੀ ਆਪਣੇ ਕੱਪੜੇ ਉਤਾਰੇ ਤੇ ਫਿਰ ਮੇਰੇ ਵੀ। ਅਸੀਂ ਫਿਰ ਉਹ ਸਭ ਕੁਝ ਕਰ ਲਿਆ ਜੋ ਇੱਕ ਪਤੀ ਪਤਨੀ ਦੇ ਰਿਸ਼ਤੇ ਵਿੱਚ ਹੁੰਦਾ। ਚਾਚੇ ਨੇ ਮੇਰੇ ਅੰਦਰ ਲੱਗੀ ਅੱਗ ਨੂੰ ਵੀ ਅੱਜ ਕੁਝ ਸ਼ਾਂਤ ਕਰ ਦਿੱਤਾ ਸੀ, ਕਿਉਂਕਿ ਪਤੀ ਦੀ ਮੌਤ ਤੋਂ ਬਾਅਦ ਮੈਨੂੰ ਵੀ ਉਸ ਦੀ ਕਮੀ ਬਹੁਤ ਮਹਿਸੂਸ ਹੁੰਦੀ ਸੀ। ਅੰਦਰੋਂ ਅੰਦਰ ਤਾਂ ਮੈਂ ਵੀ ਚਾਹੁੰਦੀ ਸੀ ਕਿ ਮੈਂ ਦੂਜਾ ਵਿਆਹ ਕਰਵਾ ਲਵਾਂ। ਮੇਰੀ ਉਮਰ ਬਹੁਤ ਛੋਟੀ ਸੀ, ਇਸ ਕਰਕੇ ਮੇਰੇ ਅੰਦਰ ਦੀ ਇਹ ਇੱਛਾ ਜਾਗ ਪੈਂਦੀ ਸੀ। ਪਰ ਫਿਰ ਮੈਂ ਆਪਣੇ ਬੱਚਿਆਂ ਬਾਰੇ ਸੋਚ ਕੇ ਚੁੱਪ ਹੋ ਜਾਂਦੀ ਸੀ ਕਿ ਜਿੱਥੇ ਦੂਜਾ ਵਿਆਹ ਕਰਵਾਉਂਗੀ, ਉਹਨਾਂ ਨੇ ਮੇਰੇ ਬੱਚਿਆਂ ਨੂੰ ਪਿਆਰ ਨਹੀਂ ਦੇਣਾ, ਉਹਨਾਂ ਦੇ ਮੇਰੇ ਜਵਾਕ ਕੀ ਲੱਗਣਗੇ। ਮੈਨੂੰ ਵੀ ਇਹ ਪਤਾ ਸੀ। ਉੱਥੇ ਮੇਰਾ ਜਦੋਂ ਹੋਰ ਨਿਆਣਾ ਹੋ ਗਿਆ ਤਾਂ ਫਿਰ ਤਾਂ ਮੇਰੇ ਜਵਾਕਾਂ ਨੂੰ ਕਿਸੇ ਨੇ ਸਹਾਰਾ ਨਹੀਂ ਦੇਣਾ। ਹੁਣ ਚਾਚਾ ਮੇਰਾ ਹੋਰ ਵੀ ਜ਼ਿਆਦਾ ਖਿਆਲ ਰੱਖਣ ਲੱਗ ਪਿਆ ਸੀ। ਚਾਚੇ ਦੀ ਦਿਲਚਸਪੀ ਮੇਰੇ ਵਿੱਚ ਵੱਧਦੀ ਜਾ ਰਹੀ ਸੀ। ਮੇਰਾ ਚਾਚਾ ਕੋਈ ਜ਼ਿਆਦਾ ਉਮਰ ਦਾ ਨਹੀਂ ਸੀ, ਉਸ ਦੀ ਉਮਰ ਵੀ ਮਸਾਂ 38 ਸਾਲ ਦੀ ਸੀ। ਚਾਚਾ ਹੱਟਾ-ਕੱਟਾ ਨੌਜਵਾਨ ਸੀ ਤੇ ਦੇਖਣ ਵਿੱਚ ਵੀ ਬਹੁਤ ਸੋਹਣਾ ਸੁਨੱਖਾ ਸੀ। ਹੁਣ ਨਿੱਤ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਦਿੰਦਾ ਤੇ ਬਹੁਤ ਸੋਹਣੇ ਸੋਹਣੇ ਕੱਪੜੇ ਮੇਰੇ ਬੱਚਿਆਂ ਵਾਸਤੇ ਵੀ ਲੈ ਕੇ ਆਉਂਦਾ। ਚਾਚਾ ਵੀ ਪਹਿਲਾਂ ਨਾਲੋਂ ਹੁਣ ਖੁਸ਼ ਰਹਿਣ ਲੱਗ ਪਿਆ, ਕਿਉਂਕਿ ਕੁੜੀ ਦੇ ਘਰੋਂ ਭੱਜ ਜਾਣ ਤੋਂ ਬਾਅਦ ਅਤੇ ਚਾਚੀ ਦੀ ਮੌਤ ਤੋਂ ਬਾਅਦ ਚਾਚਾ ਬਹੁਤ ਉਦਾਸ ਰਹਿਣ ਲੱਗ ਪਿਆ ਸੀ।
ਤੇ ਹੁਣ ਅਸੀਂ ਦੋਨੋਂ ਜਦੋਂ ਇੱਕ ਦੂਜੇ ਦਾ ਸਹਾਰਾ ਬਣੇ ਤਾਂ ਨਾ ਅਸੀਂ ਦੋਨੇ ਹੀ ਖੁਸ਼ ਸੀ, ਪਰ ਸਾਨੂੰ ਡਰ ਲੱਗਦਾ ਸੀ ਕਿ ਜੇ ਕਿਧਰੇ ਸਾਨੂੰ ਕਿਸੇ ਨੇ ਦੇਖ ਲਿਆ ਤਾਂ ਲੋਕ ਸਾਡੇ ਬਾਰੇ ਵੱਖ-ਵੱਖ ਗੱਲਾਂ ਬਣਾਉਣਗੇ ਤੇ ਫਿਰ ਅਸੀਂ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹਿਣਾ। ਇੱਕ ਦਿਨ ਦੁਪਹਿਰ ਵੇਲੇ ਮੇਰੇ ਬੱਚੇ ਸੁੱਤੇ ਹੋਏ ਸੀ। ਮੇਰੇ ਬੱਚੇ ਉਦੋਂ 3 ਕੁ ਸਾਲ ਦੇ ਵੀ ਹੋ ਚੁੱਕੇ ਸੀ। ਚਾਚਾ ਕਹਿੰਦਾ, ਨਿਆਣੇ ਸੌਂ ਗਏ ਆ, ਆ ਜਾ ਆਪਾਂ ਅੰਦਰ ਚੱਲਦੇ ਆਂ, ਕੁਝ ਟਾਈਮ ਰੋਮਾਂਸ ਕਰਦੇ ਆਂ। ਮੈਨੂੰ ਵੀ ਚਾਚੇ ਦੇ ਨਾਲ ਸਮਾਂ ਗੁਜ਼ਾਰਨਾ ਵਧੀਆ ਲੱਗਦਾ ਸੀ। ਹੁਣ ਮੈਂ ਵੀ ਮੌਕਾ ਭਾਲਦੀ ਰਹਿੰਦੀ ਸੀ, ਕਿਉਂਕਿ ਚਾਚੇ ਨਾਲ ਸਮਾਂ ਗੁਜ਼ਾਰ ਕੇ ਮੈਨੂੰ ਬੜੀ ਸੰਤੁਸ਼ਟੀ ਮਿਲਦੀ ਸੀ। ਅਸੀਂ ਦਿਨ ਵੇਲੇ ਬੈੱਡਰੂਮ ਵਿੱਚ ਸੀ ਕਿ ਅਚਾਨਕ ਮੇਰੇ ਮਾਂ-ਪਿਓ ਆ ਗਏ। ਉਹਨਾਂ ਨੇ ਸਾਨੂੰ ਆਵਾਜ਼ਾਂ ਮਾਰੀਆਂ। ਮੈਂ ਤੇ ਚਾਚਾ ਅਸੀਂ ਇਕੱਠੇ ਕਮਰੇ ਵਿੱਚ ਸੀ ਤੇ ਥਰ-ਥਰ ਕੰਬਣ ਲੱਗ ਪਏ। ਇਹਨਾਂ ਨੇ ਤਾਂ ਸਾਨੂੰ ਆ ਕੇ ਉੱਤੋਂ ਹੀ ਫੜ ਲਿਆ। ਹੁਣ ਦਰਵਾਜ਼ਾ ਤਾਂ ਖੋਲ੍ਹਣਾ ਹੀ ਪੈਣਾ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲੀ, ਚਾਚਾ ਅੰਦਰ ਹੀ ਬੈਠਾ ਰਿਹਾ। ਮੇਰੀ ਮਾਂ ਨੂੰ ਮੇਰੇ ਤੇ ਸ਼ੱਕ ਹੋਇਆ ਕਿ ਸ਼ਾਇਦ ਕੋਈ ਅੰਦਰ ਗੈਰ ਮਰਦ ਇਹਦੇ ਨਾਲ ਹੋਊਗਾ। ਮੇਰੇ ਮੱਥੇ ਤੇ ਆਇਆ ਪਸੀਨਾ ਤੇ ਮੇਰੇ ਸੁੱਕੇ ਹੋਏ ਬੁੱਲ੍ਹ ਇਹ ਦੱਸ ਰਹੇ ਸੀ ਕਿ ਮੈਂ ਜ਼ਰੂਰ ਆਪਣੇ ਮਾਂ-ਬਾਪ ਤੋਂ ਕੁਝ ਲੁਕੋ ਕੇ ਗਲਤ ਕਰ ਰਹੀ ਹਾਂ। ਮੇਰੀ ਮੰਮੀ ਨੇ ਮੈਨੂੰ ਪਾਣੀ ਪਿਲਾਇਆ ਤੇ ਬਿਠਾਇਆ। ਫਿਰ ਬੜੇ ਪਿਆਰ ਨਾਲ ਪੁੱਛਿਆ ਕਿ ਦੱਸ ਪੁੱਤ, ਤੇਰੇ ਕੋਲ ਅੰਦਰ ਕੌਣ ਸੀ? ਮੈਨੂੰ ਪਤਾ ਤੇਰੀ ਵੀ ਉਮਰ ਛੋਟੀ ਹੈ, ਚੜ੍ਹਦੀ ਜਵਾਨੀ ਵਿੱਚ ਹੀ ਤੂੰ ਵਿਧਵਾ ਹੋ ਗਈ ਹੈ। ਇਸ ਕਰਕੇ ਤਾਂ ਮੈਂ ਤੈਨੂੰ ਕਹਿੰਦੀ ਸੀ ਕਿ ਅਸੀਂ ਤੇਰਾ ਵਿਆਹ ਕਰ ਦਿੰਦੇ ਹਾਂ, ਕਿਉਂਕਿ ਜਵਾਨੀ ਦੀ ਅੱਗ ਚੜ੍ਹਦੀ ਉਮਰ ਸ਼ਾਂਤ ਕਰਨੀ ਹੀ ਪੈਂਦੀ ਆ। ਫਿਰ ਮੰਮੀ ਨੂੰ ਮੈਂ ਦੱਸਿਆ ਕਿ ਮੰਮੀ, ਮੇਰੇ ਨਾਲ ਕਮਰੇ ਵਿੱਚ ਚਾਚਾ ਸੀ। ਮੰਮੀ ਮੈਨੂੰ ਝਿੜਕਣ ਲੱਗੀ, ਕਹਿਣ ਲੱਗੀ, ਅਸੀਂ ਜਦੋਂ ਤੈਨੂੰ ਕਿਹਾ ਸੀ ਕਿ ਅਸੀਂ ਤੇਰਾ ਦੂਜਾ ਵਿਆਹ ਕਰ ਦਿੰਨੇ ਆਂ, ਤਾਂ ਤੂੰ ਉਦੋਂ ਕੋਈ ਹਾਮੀ ਨਹੀਂ ਭਰੀ। ਹੁਣ ਆਪਣੇ ਚਾਚੇ ਸਹੁਰੇ ਦੇ ਨਾਲ ਹੀ ਇਹ ਸਭ ਕੁਝ ਕਰਨ ਲੱਗ ਪਈ ਐ। ਮੈਂ ਕਿਹਾ, ਮੰਮੀ, ਮੈਂ ਇਹ ਘਰ ਛੱਡ ਕੇ ਜਾਣਾ ਨਹੀਂ ਚਾਹੁੰਦੀ, ਕਿਉਂਕਿ ਮੈਂ ਜਿੱਥੇ ਵਿਆਹ ਕਰਵਾਉਂਗੀ ਉਹ ਮੇਰੇ ਬੱਚਿਆਂ ਨੂੰ ਆਪਣੇ ਬੱਚੇ ਨਹੀਂ ਸਮਝਣਗੇ। ਚਾਚੇ ਦਾ ਤਾਂ ਫਿਰ ਵੀ ਆਪਣਾ ਹੀ ਲਹੂ ਹੈ। ਬਾਕੀ ਹੁਣ ਘਰ ਵਿੱਚ ਅਸੀਂ ਦੋਨੋਂ ਇਕੱਲੇ ਰਹਿੰਦੇ ਹਾਂ। ਲੋਕਾਂ ਨੇ ਤਾਂ ਸਾਡੇ ਬਾਰੇ ਗੱਲਾਂ ਕਰਨੀਆਂ ਸ਼ੁਰੂ ਵੀ ਕਰ ਦਿੱਤੀਆਂ। ਅਸੀਂ ਹੁਣ ਰਹਿਣਾ ਤਾਂ ਦੋਨਾਂ ਨੇ ਇਕੱਠਿਆਂ ਨੇ ਹੀ ਆ। ਤੇ ਫਿਰ ਮੈਂ ਤੇ ਚਾਚੇ ਨੇ ਸੋਚਿਆ ਕਿ ਲੋਕ ਤਾਂ ਹੁਣ ਗੱਲਾਂ ਬਣਾ ਹੀ ਰਹੇ ਨੇ ਤੇ ਆਪਾਂ ਆਪਣੀ ਜ਼ਿੰਦਗੀ ਦਾ ਪੂਰਾ ਮਜ਼ਾ ਤਾਂ ਲੈ ਲਈਏ। ਮੇਰੀ ਵੀ ਜਵਾਨੀ ਦੀ ਅੱਗ ਮੈਨੂੰ ਦਿਨ ਰਾਤ ਤਪਾਉਂਦੀ ਸੀ ਤੇ ਫਿਰ ਮੈਂ ਵੀ ਚਾਚੇ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਤਾਂ ਮੇਰੀ ਮਾਂ ਕਹਿਣ ਲੱਗੀ, ਹੁਣ ਤੁਹਾਨੂੰ ਫਿਰ ਇਸ ਰਿਸ਼ਤੇ ਨੂੰ ਕੋਈ ਨਾਮ ਵੀ ਦੇਣਾ ਚਾਹੀਦਾ, ਤਾਂ ਕਿ ਤੁਸੀਂ ਦੋਨੋਂ ਇਕੱਠੇ ਰਹਿ ਰਹੇ ਹੋ ਤਾਂ ਲੋਕ ਤੁਹਾਡੇ ਤੇ ਉਂਗਲੀਆਂ ਨਾ ਚੁੱਕਣ। ਮੈਂ ਕਿਹਾ, ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਵੋ। ਮੇਰੀ ਮੰਮੀ ਨੇ ਮੇਰੇ ਡੈਡੀ ਕੋਲ ਗੱਲ ਕੀਤੀ ਤਾਂ ਡੈਡੀ ਇਹ ਗੱਲ ਸੁਣ ਕੇ ਅੱਗ ਬਬੂਲਾ ਹੋ ਗਏ ਕਹਿਣ ਲੱਗੇ, ਮੈਂ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕਰ ਸਕਦਾ, ਕਿਉਂਕਿ ਸਹੁਰਾ ਤਾਂ ਪਿਓ ਬਰਾਬਰ ਹੁੰਦਾ ਤੇ ਮੈਂ ਇੱਕ ਪਿਓ ਧੀ ਦੇ ਰਿਸ਼ਤੇ ਨੂੰ ਪਤੀ ਪਤਨੀ ਦੇ ਰਿਸ਼ਤੇ ਵਿੱਚ ਨਹੀਂ ਬੰਨ੍ਹ ਸਕਦਾ। ਇੰਨਾ ਕਹਿ ਕੇ ਡੈਡੀ ਗੁੱਸੇ ਜਿਹੇ ਹੋ ਗਏ ਤੇ ਸਾਡੇ ਕੋਲੋਂ ਚਲੇ ਗਏ। ਪਰ ਮੈਨੂੰ ਤੇ ਚਾਚੇ ਨੂੰ ਤਾਂ ਹਾਲੇ ਇੱਕ ਦੂਜੇ ਦਾ ਪੂਰਾ ਚਸਕਾ ਪੈ ਗਿਆ ਸੀ। ਹੁਣ ਤਾਂ ਅਸੀਂ ਇੱਕੋ ਕਮਰੇ ਵਿੱਚ ਹੀ ਰਾਤ ਨੂੰ ਸੌਂਦੇ ਸੀ। ਮੈਂ ਬੈੱਡ ਤੇ ਜਵਾਕਾਂ ਨੂੰ ਲੈ ਕੇ ਪੈ ਜਾਂਦੀ ਸੀ ਤੇ ਚਾਚਾ ਕੋਲ ਮੰਜਾ ਡਾਹ ਲੈਂਦਾ ਸੀ। ਜਦੋਂ ਜਵਾਕ ਸੌਂ ਜਾਂਦੇ ਸੀ ਤਾਂ ਮੈਂ ਤੇ ਚਾਚਾ ਅਸੀਂ ਦੋਨੋਂ ਇਕੱਠੇ ਹੀ ਸਾਰੀ ਰਾਤ ਗੁਜ਼ਾਰਦੇ। ਸਾਨੂੰ ਇੱਕ ਦੂਸਰੇ ਦੇ ਨਾਲ ਬੜਾ ਹੀ ਮਜ਼ਾ ਆਉਂਦਾ ਸੀ। ਮੈਨੂੰ ਲੱਗਦਾ ਸੀ ਕਿ ਹੁਣ ਤਾਂ ਮੇਰਾ ਚਾਚੇ ਬਿਨਾਂ ਰਹਿਣਾ ਵੀ ਮੁਸ਼ਕਲ ਹੋ ਜਾਊਗਾ। ਹੁਣ ਇਸ ਗੱਲ ਨੂੰ 3 ਮਹੀਨੇ ਹੋ ਚੁੱਕੇ ਸੀ, ਪਰ ਮੈਂ ਅੱਜ ਤੱਕ ਆਪਣੇ ਪੇਕੇ ਘਰ ਗੇੜਾ ਨਹੀਂ ਮਾਰਿਆ ਸੀ। ਹੁਣ ਮੈਨੂੰ ਵੀ ਲੱਗਦਾ ਸੀ ਕਿ ਜੇਕਰ ਮੇਰੇ ਮਾਂ-ਬਾਪ ਸਾਡੇ ਇਸ ਰਿਸ਼ਤੇ ਲਈ ਮੰਨ ਜਾਣ ਤਾਂ ਹੀ ਮੈਂ ਆਪਣੇ ਪੇਕੇ ਘਰ ਜਾਵਾਂਗੀ, ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਆਪਣੇ ਪੇਕੇ ਘਰ ਦੀ। ਮੈਂ ਇੱਥੇ ਚਾਚੇ ਦੇ ਨਾਲ ਹੀ ਖੁਸ਼ ਹਾਂ। ਫਿਰ ਇੱਕ ਦਿਨ ਸਾਡੇ ਭੂਆ ਜੀ ਆਏ ਤੇ ਮੈਂ ਉਹਨਾਂ ਕੋਲ ਮੇਰੀ ਤੇ ਚਾਚੇ ਦੀ ਸਾਰੀ ਗੱਲ ਦੱਸੀ। ਭੂਆ ਜੀ ਕਹਿਣ ਲੱਗੇ ਕਿ ਦੇਖ ਪੁੱਤ, ਉਹਨੂੰ ਵੀ ਸਹਾਰੇ ਦੀ ਲੋੜ ਹੈ ਤੇ ਤੈਨੂੰ ਵੀ ਸਹਾਰੇ ਦੀ ਲੋੜ ਹੈ। ਭੂਆ ਜੀ ਨੇ ਮੇਰੀ ਗੱਲ ਬੜੀ ਹੀ ਚੰਗੀ ਤਰ੍ਹਾਂ ਸਮਝੀ। ਉਹ ਮੈਨੂੰ ਕਹਿਣ ਲੱਗੇ ਕਿ ਲੋਕ ਤਾਂ ਉਸ ਦਿਨ ਤੋਂ ਹੀ ਤੁਹਾਡੀਆਂ ਗੱਲਾਂ ਕਰਨ ਲੱਗ ਪਏ ਸੀ, ਜਿਸ ਦਿਨ ਤੇਰੀ ਮਾਂ ਦੀ ਮੌਤ ਹੋ ਗਈ ਸੀ ਤੇ ਤੁਸੀਂ ਦੋਨੋਂ ਘਰੇ ਇਕੱਲੇ ਰਹਿ ਗਏ ਸੀ। ਹੁਣ ਤਾਂ ਲੋਕ ਤੁਹਾਡੀਆਂ ਗੱਲਾਂ ਕਰਕੇ ਵੀ ਹਟ ਗਏ ਹੋਣਗੇ। ਤੇ ਫਿਰ ਮੇਰੀ ਭੂਆ ਨੇ ਮੇਰੇ ਮਾਂ-ਬਾਪ ਨੂੰ ਸੁਨੇਹਾ ਘੱਲਿਆ। ਮੇਰੇ ਮਾਂ-ਬਾਪ ਵੀ ਆ ਗਏ। ਸਾਰਿਆਂ ਨੇ ਫਿਰ ਰਲ ਕੇ ਇਹ ਸਲਾਹ ਬਣਾਈ ਕਿ ਮੇਰਾ ਤੇ ਚਾਚੇ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਇਹਦੇ ਵਿੱਚ ਹੀ ਸਭ ਦੀ ਭਲਾਈ ਸੀ। ਫਿਰ ਸਾਰਿਆਂ ਨੇ ਰਲ ਮਿਲ ਕੇ ਸਾਡਾ ਵਿਆਹ ਕਰ ਦਿੱਤਾ। ਪਹਿਲਾਂ ਪਹਿਲਾਂ ਤਾਂ ਚਾਚੇ ਨਾਲ ਮੈਨੂੰ ਬਾਹਰ ਅੰਦਰ ਜਾਣ ਤੋਂ ਡਰ ਜਿਹਾ ਲੱਗਦਾ ਸੀ, ਬੜੀ ਸੰਗ ਜਿਹੀ ਆਉਂਦੀ ਸੀ ਕਿ ਲੋਕ ਕੀ ਕਹਿਣਗੇ। ਪਰ ਫਿਰ ਚਾਚੇ ਨੇ ਮੈਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੇਰੀ ਜ਼ਿੰਦਗੀ ਆ ਤੇ ਤੂੰ ਹੀ ਇਹਨੂੰ ਖੁੱਲ੍ਹ ਕੇ ਜਿਉਂ, ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰ, ਕਿਉਂਕਿ ਲੋਕ ਰੋਂਦਿਆਂ ਨੂੰ ਹੋਰ ਰਵਾਉਂਦੇ ਆ ਤੇ ਹੱਸਦਿਆਂ ਨੂੰ ਵੇਖ ਕੇ ਜਰਦੇ ਨਹੀਂ। ਤੂੰ ਆਪਣੇ ਬੱਚੇ ਪਾਲਣੇ ਆ, ਆਪਣੀ ਜ਼ਿੰਦਗੀ ਜਿਉਣੀ ਆ, ਕਿਸੇ ਦੀ ਪਰਵਾਹ ਨਾ ਕਰ, ਖੁੱਲ੍ਹ ਕੇ ਜ਼ਿੰਦਗੀ ਜਿਉਂ। ਫਿਰ ਮੈਂ ਤੇ ਚਾਚਾ ਦੋਨੋਂ ਸਾਰੇ ਲੋਕਾਂ ਦੀਆਂ ਗੱਲਾਂ ਨੂੰ ਭੁਲਾ ਕੇ ਬੜੀ ਵਧੀਆ ਜ਼ਿੰਦਗੀ ਬਤੀਤ ਕਰਨ ਲੱਗ ਪਏ। ਮੈਨੂੰ ਵੀ ਹੁਣ ਇਸ ਗੱਲ ਦੀ ਸਮਝ ਆ ਚੁੱਕੀ ਸੀ ਕਿ ਕਦੇ ਵੀ ਲੋਕਾਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਕਿਉਂਕਿ ਲੋਕ ਤੋਂ 2 ਦਿਨ ਬੋਲਣਗੇ ਤੇ ਬੋਲ ਕੇ ਹਟ ਜਾਣਗੇ ਤੇ ਤੁਸੀਂ ਸਾਰੀ ਜ਼ਿੰਦਗੀ ਮਰ ਮਰ ਕੇ ਕੱਢਦੇ ਰਹੋਗੇ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਫਿਰ ਮੈਂ ਤੇ ਚਾਚਾ ਦੋਨੋਂ ਖੁੱਲ੍ਹ ਕੇ ਜ਼ਿੰਦਗੀ ਜਿਉਣ ਲੱਗੇ। ਮੈਨੂੰ ਤੇ ਚਾਚੇ ਨੂੰ ਇਕੱਠਿਆਂ ਰਹਿੰਦਿਆਂ ਨੂੰ ਅੱਜ 7-8 ਸਾਲ ਹੋ ਚੁੱਕੇ ਆ, ਪਰ ਚਾਚੇ ਨੇ ਕਦੇ ਵੀ ਆਪਣੇ ਬੱਚੇ ਦੀ ਇੱਛਾ ਦੀ ਜ਼ਾਹਰ ਨਹੀਂ ਕੀਤੀ। ਚਾਚਾ ਮੇਰੇ ਬੱਚਿਆਂ ਨੂੰ ਵੀ ਜਾਨੋਂ ਵੱਧ ਪਿਆਰ ਕਰਦਾ। ਅੱਜ ਵੀ ਮੈਂ ਕਦੇ ਚਾਚੇ ਨੂੰ ਚਾਚਾ ਕਹਿ ਕੇ ਬੁਲਾਉਂਦੀ ਹਾਂ ਤਾਂ ਉਹ ਕਹਿ ਦਿੰਦਾ ਹੈ ਕਿ ਹੁਣ ਤਾਂ ਪਹਿਲਾਂ ਵਾਲਾ ਰਿਸ਼ਤਾ ਛੱਡ ਦੇ, ਹੁਣ ਤਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਪਤੀ ਪਤਨੀ ਦੇ ਰਿਸ਼ਤੇ ਵਿੱਚ ਬੱਝੇ ਹੋਏ, ਪਰ ਮੈਂ ਕਹਿ ਦਿੰਦੀ ਸੀ ਕਿ ਮੇਰੇ ਮੂੰਹ ਵਿੱਚੋਂ ਚਾਚਾ ਹੀ ਨਿਕਲਦਾ ਤੇ ਮੇਰੇ ਬੱਚੇ ਚਾਚੇ ਨੂੰ ਪਾਪਾ ਕਹਿ ਕੇ ਬੁਲਾਉਂਦੇ ਨੇ। ਚਾਚਾ ਉਹਨਾਂ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ। ਮੇਰੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਸਕੇ ਪਿਓ ਦੀ ਮੌਤ ਹੋ ਚੁੱਕੀ ਆ, ਇਹ ਤਾਂ ਉਹਨਾਂ ਦਾ ਮਤਰੇਆ ਪਿਓ ਆ, ਕਿਉਂਕਿ ਚਾਚੇ ਨੇ ਕਦੇ ਉਹਨਾਂ ਨੂੰ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ। ਚਾਚਾ ਉਹਨਾਂ ਨੂੰ ਪਿਆਰ ਹੀ ਇੰਨਾ ਦੇ ਰਿਹਾ ਤੇ ਮੈਂ ਅੱਜ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਮੈਂ ਆਪਣੀਆਂ ਭੈਣਾਂ ਨੂੰ ਵੀ ਇਹੀ ਸਲਾਹ ਦੇਵਾਂਗੀ ਕਿ ਕਦੇ ਵੀ ਲੋਕਾਂ ਦੀ ਪਰਵਾਹ ਨਾ ਕਰੋ, ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਓ ਤੇ ਖੁਸ਼ ਰਹੋ। ਲੋਕ ਤਾਂ ਦੋ ਦਿਨ ਗੱਲਾਂ ਕਰਕੇ ਹਟ ਜਾਣਗੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।